Dastak ਸੁਣ ਰਹੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਜੀ ਆਇਆਂ, ਸਤਿ ਸ਼੍ਰੀ ਅਕਾਲ। ਪਿੱਛੇ ਜੇ ਨਾ ਇੱਕ ਭੈਣ ਨਾਲ ਗੱਲ ਹੋ ਰਹੀ ਸੀਗੀ, ਉਹ ਮੇਰੇ ਨਾਲ ਇੱਥੇ ਗੱਲਾਂ ਬਾਤਾਂ ਸੁਣਦੀ ਰਹਿੰਦੀ ਹੈ ਮੇਰੇ ਚੈਨਲ ਤੋਂ, ਤੇ ਉਹਨਾਂ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ, ਕਾਫੀ ਲੰਬੀ ਗੱਲਬਾਤ ਹੋਈ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ, ਉਹ ਅਸਲ 'ਚ ਮੈਨੂੰ ਫੇਸਬੁੱਕ 'ਤੇ ਵੀ ਪੜ੍ਹਦੇ ਆ ਕਦੀ ਨਾ ਕਦੀ, ਮੈਂ ਉੱਥੇ ਇੱਦਾਂ ਕੁਛ ਲਿਖਦੀ ਰਹਿੰਦੀ ਹਾਂ, ਹੈ ਨਾ, ਆਪਦੇ ਵਿਚਾਰ ਸਾਂਝੇ ਕਰਦੀ ਰਹਿੰਦੀ ਹਾਂ। ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਇੱਕ ਵਾਰੀ ਕੋਈ ਗੱਲ ਕੀਤੀ ਸੀਗੀ ਆਪਦੇ ਬੱਚੇ ਦੀ ਬਚਪਨ 'ਚ ਕਿ ਕਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਦੀ ਕੋਈ ਵੀ ਆਦਤ ਆ ਉਹਨੂੰ ਨਿਜਾਤ ਪਵਾ ਸਕਦੇ ਹਾਂ, ਉਹ ਕਿਵੇਂ ਛਡਵਾਈਏ। ਅਤੇ ਕਹਿੰਦੀ ਉਹ ਤੁਸੀਂ ਵੀ ਉਹਦੇ ਬਾਰੇ ਗੱਲ ਕਰੋ, ਬਹੁਤ ਸੋਹਣੀ ਗੱਲ ਆ, ਬਹੁਤੀਆਂ ਮਾਵਾਂ ਦੇ ਕੰਮ ਆਉਣ ਵਾਲੀ ਗੱਲ ਆ। ਅਸੀਂ ਅਕਸਰ ਹੀ ਜਿਵੇਂ ਅੱਜ ਕੱਲ੍ਹ ਲਾਈਫ ਸਟਾਈਲ ਹੋ ਗਿਆ ਕਿ ਇੰਨਾ ਕੁਛ ਬਾਜ਼ਾਰ 'ਚ ਆ ਗਿਆ ਖਾਣ ਪੀਣ ਦਾ, ਬੱਚਿਆਂ ਦਾ ਘਰ ਦੇ ਖਾਣੇ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ, ਨੱਕ ਮੁੜ ਗਿਆ ਕਹਿ ਲਓ, ਹੈ ਨਾ। ਉਹ ਮੈਗੀਆਂ ਅਤੇ ਪਾਸਤਿਆਂ, ਬਰਗਰਾਂ 'ਤੇ ਖੈਰ ਲਾਉਂਦੇ ਵੀ ਅਸੀਂ ਉਹਨਾਂ ਨੂੰ ਆਪ ਹੀ ਹਾਂ, ਇੰਟਰੋਡਿਊਸ ਵੀ ਅਸੀਂ ਕਰਾਉਂਦੇ ਹਾਂ, ਪਰ ਹੁਣ ਅੱਜ ਕੱਲ੍ਹ ਬਾਜ਼ਾਰ ਵੀ ਬਹੁਤ ਕੁਛ ਇੰਟਰੋਡਿਊਸ ਕਰਾ ਰਿਹਾ ਬੱਚਿਆਂ ਨੂੰ। ਅਤੇ ਫਿਰ ਉਹ ਮੈਂ ਉਹ ਗੱਲ ਮੈਂ ਆਪਦੇ ਹਵਾਲੇ ਨਾਲ ਦੱਸਦੀ ਹਾਂ ਆਪਣੇ ਬੇਟੇ ਨਾਲ, ਜਦੋਂ ਛੋਟਾ ਸੀ, ਹੁਣ ਤਾਂ ਇਹ ਮੇਰਾ ਖਿਆਲ ਆ ਗੱਲ ਹੁਣ ਹੁਣ ਤਾਂ ਉਹ ਜਵਾਨ ਹੈ, ਬੱਚਾ ਸੀਗਾ ਸਿਕਸਥ ਸੈਵਨਥ 'ਚ ਹੋਊਗਾ ਜਾਂ ਸ਼ਾਇਦ ਉਸ ਤੋਂ ਵੀ ਛੋਟਾ ਸੀਗਾ, ਛੋਟਾ ਸੀ ਕਿਉਂਕਿ ਉਨੇ ਕੁ ਬੱਚੇ ਨੂੰ ਆਪਾਂ ਮੈਂਟਲੀ ਇਸ ਤਰ੍ਹਾਂ ਐਗਜ਼ਾਮਪਲ ਦੇ ਕੇ ਜਾਂ ਆਪਦੇ ਨਾਲ ਜੋੜ ਕੇ ਬਦਲ ਸਕਦੇ ਹਾਂ, ਪ੍ਰੀਪੇਅਰ ਕਰ ਸਕਦੇ ਹਾਂ ਜੇ ਮਾਵਾਂ ਚਾਹੁਣ ਤਾਂ, ਕਿਉਂਕਿ ਸਾਡੇ ਇਰਦ ਗਿਰਦ ਬੱਚੇ ਜ਼ਿਆਦਾ ਰਹਿੰਦੇ ਹੁੰਦੇ ਨੇ। ਅਤੇ ਉਹ ਸੀਗਾ ਕਿ ਉਹਨੂੰ ਨਾ ਮੈਗੀ ਖਾਣ ਦੀ ਆਦਤ ਸੀਗੀ, ਮਤਲਬ ਕੁਛ ਵੀ ਕਹਿਣਾ ਉਹਨੇ ਕਹਿਣਾ ਮੈਗੀ ਬਣਾ ਦਿਓ, ਮੈਗੀ ਬਣਾ ਦਿਓ, ਮੈਂ ਤਾਂ ਮੈਗੀ ਖਾਊਂਗਾ। ਉਹਨੂੰ ਮੈਂ ਦੱਸਣਾ ਆਹ ਪਰੌਂਠਾ ਇੱਦਾਂ ਆਹ ਬਣਾਇਆ, ਟੇਸਟ ਕਰਕੇ ਦੇਖ ਬਹੁਤ ਸਵਾਦ ਹੈ, ਮੈਂ ਵੀ ਖਾਇਆ ਤੂੰ ਵੀ ਖਾ ਲੈ, ਨਹੀਂ ਪਰ ਬੱਚਿਆਂ ਦੀ ਜ਼ਿੱਦ। ਅਤੇ ਇਸੇ ਇਹਦੇ ਦੌਰਾਨ ਹੀ ਨਾ ਮੈਂ ਜਿਵੇਂ ਮੈਨੂੰ ਕਿਤਾਬਾਂ ਪੜ੍ਹਨ ਦਾ ਮੈਂ ਅਕਸਰ ਦੱਸਦੀ ਹਾਂ, ਅਤੇ ਡਾਕਟਰ ਹਰਸ਼ਿੰਦਰ ਕੌਰ ਦੀ ਨਾ ਕੋਈ ਉਹਨਾਂ ਦਿਨਾਂ 'ਚ ਇੱਕ ਕਿਤਾਬ ਆਈ ਸੀ ਅਤੇ ਉਹਦਾ ਨਾਮ ਸੀਗਾ ਡਾਕਟਰ ਮਾਸੀ ਦੀਆਂ ਕਹਾਣੀਆਂ। ਅਤੇ ਮੈਂ ਗਈ, ਮੈਂ ਵੈਸੇ ਹੀ ਉਹਦਾ ਸੀਗਾ ਕਿ ਉਹ ਬੱਚਿਆਂ ਨੂੰ ਬੱਚਿਆਂ ਨੂੰ ਤੁਸੀਂ ਕਿਵੇਂ ਡੀਲ ਕਰਨਾ ਕਿਸ ਤਰ੍ਹਾਂ, ਅਤੇ ਵੀ ਉਹ ਮੈਂ ਕਿਤਾਬ ਖਰੀਦ ਲਿਆਈ। ਪਹਿਲਾਂ ਉਹਨੂੰ ਮੈਂ ਆਪ ਪੜ੍ਹਿਆ, ਚਲੋ ਉਹਨਾਂ ਨੇ ਆਪਣੇ ਤਰੀਕੇ ਨਾਲ ਦੱਸਿਆ ਸੀਗਾ ਕਿ ਅਸੀਂ ਬੱਚਿਆਂ ਨੂੰ ਕਿਵੇਂ ਦੱਸ ਸਕਦੇ ਹਾਂ, ਕਿਵੇਂ ਆਪਣੇ ਨਾਲ ਜੋੜਦੇ ਹਾਂ, ਕਿਵੇਂ ਸਮਝਾ ਸਕਦੇ ਹਾਂ। ਤੁਸੀਂ ਵੀ ਕਦੇ ਉਹ ਪੜ੍ਹਨੀ ਚਾਹੋ ਤਾਂ ਉਹ ਕਿਤਾਬ ਪੜ੍ਹ ਸਕਦੇ ਹੋ, ਹੈਗੀ ਅਵੇਲੇਬਲ ਮਾਰਕੀਟ 'ਚ। ਪਰ ਜਿਹੜੀ ਗੱਲ ਇਹ ਹੈਗੀ ਕਿ ਮੈਂ ਉਸ ਚੀਜ਼ ਨੂੰ ਉਹ 'ਚ ਪੜ੍ਹੀ ਹੋਈ ਨੂੰ ਮੈਂ ਉਹਨੂੰ ਕਿਵੇਂ ਅਪਲਾਈ ਕੀਤਾ ਅਤੇ ਮੈਂ ਆਪਦੇ ਬੱਚੇ ਨੂੰ ਕਿਵੇਂ ਸਮਝਾਇਆ, ਹੈ ਨਾ। ਕਿਉਂਕਿ ਉਹ ਤਾਂ ਡਾਕਟਰ ਆ, ਉਹਨਾਂ ਨੂੰ ਸਾਰਾ ਪਤਾ ਕਿ ਆਪਣਾ, ਹੈ ਨਾ, ਜੋ ਵੀ ਹੁੰਦਾ ਡਾਕਟਰਾਂ ਕੋਲ ਜ਼ਿਆਦਾ ਜਾਣਕਾਰੀ ਹੁੰਦੀ ਆ ਆਪਣੀ ਸਰੀਰਕ ਬਣਤਰ ਨੂੰ ਲੈ ਕੇ ਜਾਂ ਇਹਦੇ ਜਿਹੜੇ ਫੰਕਸ਼ਨ ਹੈਗੇ ਆ, ਕਿਹੜੇ ਕਿਹੜੇ ਅੰਗ ਦਾ ਕੀ ਫੰਕਸ਼ਨ ਆ। ਅਤੇ ਉਵੇਂ ਤਾਂ ਨਹੀਂ ਮੈਂ ਬੱਚੇ ਨੂੰ ਦੱਸਿਆ ਕਿਉਂਕਿ ਮੈਨੂੰ ਪਤਾ ਸੀ ਜੇ ਐਵੇਂ ਡਾਕਟਰੀ ਉਹਨੂੰ ਸਿਖਾਉਣ ਲੱਗੂੰਗੀ ਬੱਚੇ ਨੇ ਨਹੀਂ ਸਮਝਣਾ, ਛੋਟਾ ਸੀ।
ਤਾਂ ਇੱਕ ਦਿਨ ਇੱਦਾਂ ਹੀ ਮੇਰੇ ਨਾਲ ਬੈਠਾ ਪਿਆ, ਜਿਵੇਂ ਆਪਾਂ ਉਹਨੂੰ ਕੋਈ ਕਹਾਣੀ ਸੁਣਾਉਂਦੇ ਹਾਂ, ਤੇ ਇੱਦਾਂ ਹੀ ਮੈਂ ਉਹਨੂੰ ਕਿਹਾ, ਮੈਨੂੰ ਕਹਿੰਦਾ ਇੱਕ ਦਿਨ, ਕਿਉਂਕਿ ਉਹਨੇ ਸ਼ਿਕਾਇਤ ਕੀਤੀ ਸੀਗੀ, ਅਕਸਰ ਥੋੜ੍ਹੇ ਦਿਨਾਂ ਬਾਅਦ ਉਹ ਸ਼ਿਕਾਇਤ ਕਰਦਾ ਸੀ ਕਿ ਮੇਰੇ ਪੇਟ ਦਰਦ ਹੁੰਦਾ ਮੰਮਾ। ਤੇ ਉਹ ਸਾਈਕੋਲੋਜੀਕਲੀ ਕਈ ਵਾਰ ਹੁੰਦਾ ਬੱਚਾ ਥੋੜ੍ਹਾ ਜਿਹਾ ਧਿਆਨ ਭਾਲਦਾ ਹੁੰਦਾ ਤੇ ਭੁੱਲ ਵੀ ਜਾਂਦਾ ਸੀ ਥੋੜ੍ਹੀ ਦੇਰ ਬਾਅਦ। ਮੈਂ ਕਹਿਣਾ ਹੁਣ ਤੇਰਾ ਪੇਟ ਠੀਕ ਆ? ਉਹਨੂੰ ਕਹਿਣਾ ਹਾਂ ਹੁਣ ਠੀਕ ਆ। ਤੇ ਮੈਨੂੰ ਲੱਗਣਾ ਵੀ ਐਵੇਂ ਸ਼ਿਕਾਇਤ ਕਰਦਾ। ਫਿਰ ਮੈਂ ਉਹਦੀ ਉਸ ਚੀਜ਼ ਨੂੰ ਵਰਤਿਆ। ਇੱਕ ਦਿਨ ਮੈਂ ਕਿਹਾ ਆ ਜਾਓ, ਮੇਰੇ ਨਾਲ ਬੈਠਾ ਇੱਦਾਂ ਹੀ ਲੇਟਿਆ ਹੋਇਆ ਸੀ, ਤਾਂ ਮੈਂ ਕਿਹਾ ਤੇਰਾ ਪੇਟ ਦੁਖਦਾ? ਕਹਿੰਦਾ ਹਾਂ। ਮੈਂ ਕਿਹਾ ਤੈਨੂੰ ਪਤਾ ਕਿਉਂ ਦੁਖਦਾ? ਕਹਿੰਦਾ ਨਹੀਂ। ਮੈਂ ਕਿਹਾ ਤੂੰ ਮੈਗੀ ਬਹੁਤ ਖਾਂਦਾ। ਤੇ ਉਹਦੀ ਇੱਕ ਸਿਫਤ ਆ ਕਿ ਉਹ ਗੱਲ ਨੂੰ ਮੇਰੀ ਨੂੰ ਸੁਣਦਾ ਬੜੇ ਅੱਛੇ ਤਰੀਕੇ ਨਾਲ ਆ। ਕਹਿੰਦਾ ਫੇਰ, ਕਹਿੰਦਾ ਹਾਂਜੀ। ਮੈਂ ਕਿਹਾ ਆਪਣੇ ਨਾ ਸਰੀਰ ਦੇ ਵਿੱਚ ਇੱਕ ਪਾਰਟ ਹੈ, ਬਾਡੀ ਪਾਰਟ ਹੈ, ਉਹਨੂੰ ਮਿਹਦਾ ਕਹਿੰਦੇ ਆ। ਹੁਣ ਮੈਨੂੰ ਵੀ ਜਿੰਨਾ ਕੁ ਸੀਗਾ, ਮੈਨੂੰ ਸੀ ਕਿ ਬੱਚੇ ਨੂੰ ਮੈਂ ਉਹਦਾ ਧਿਆਨ ਹਟਾਵਾਂ। ਕਹਿੰਦਾ ਉਹ ਨਾ, ਮੈਂ ਕਿਹਾ ਉਹ ਮਿਹਦਾ ਨਾ ਬੱਚੇ ਵਰਗਾ ਹੁੰਦਾ। ਕਹਿੰਦਾ ਅੱਛਾ। ਮੈਂ ਕਿਹਾ ਜਦੋਂ ਆਪਾਂ ਮੈਗੀ ਖਾਂਦੇ ਹਾਂ, ਕੁਰਕੁਰੇ ਖਾਂਦੇ ਹਾਂ, ਕੋਈ ਵੀ ਐਵੇਂ ਦੀ ਚੀਜ਼ ਖਾਂਦੇ ਹਾਂ ਨਾ, ਤੇ ਉਹਦਾ ਨਾ ਢਿੱਡ ਦੁਖਦਾ। ਕਹਿੰਦਾ ਫੇਰ? ਮੈਂ ਕਿਹਾ ਜਦੋਂ ਉਹਦਾ ਢਿੱਡ ਦੁਖਦਾ ਤੇ ਨਾਲ ਹੀ ਜਿਹੜਾ ਉਹਨੂੰ ਖਾਂਦਾ ਉਹਦਾ ਵੀ ਨਾਲ ਹੀ ਦੁਖਣ ਲੱਗ ਜਾਂਦਾ। ਮੈਂ ਕਿਹਾ ਆਪਣੀ ਬਾਡੀ ਦੇ ਅੰਦਰ ਆ ਉਹ ਪਾਰਟ। ਮੈਂ ਕਿਹਾ ਉਹ ਮੈਂ ਕਿਹਾ ਜਦੋਂ ਤੂੰ ਕੋਈ ਚੀਜ਼ ਆਪਦੇ ਮੂੰਹ 'ਚ ਪਾਉਣਾ ਨਾ, ਉਹ ਉੱਪਰ ਵੱਲ ਮੂੰਹ ਕਰਦਾ ਵੀ ਹੁਣ ਕੋਈ ਹੈਲਦੀ ਜਿਹੀ ਚੀਜ਼ ਆਊਗੀ, ਹੁਣ ਜੂਸ ਆਊਗਾ, ਹੁਣ ਕੋਈ ਫਰੂਟ ਆਊਗਾ ਜਾਂ ਹੁਣ ਕੁਛ ਇਹ ਆਊਗਾ। ਤੇ ਮੈਂ ਕਿਹਾ ਪਰ ਆਪਾਂ ਉਹਨੂੰ ਕੀ ਦੇ ਰਹੇ ਹਾਂ? ਆਪਾਂ ਕਦੇ ਮਿਰਚਾਂ ਵਾਲੇ ਕੁਰਕੁਰੇ ਦੇ ਦਿੰਦੇ ਹਾਂ, ਕਦੇ ਆਪਾਂ ਉਹਨੂੰ ਮੈਗੀ ਖਵਾਈ ਜਾਂਦੇ ਹਾਂ। ਤੇ ਮੈਂ ਕਿਹਾ ਉਹਨੂੰ ਡਾਈਜੈਸਟ ਨਹੀਂ ਹੁੰਦੀ, ਹਜਮ ਨਹੀਂ ਹੁੰਦੀ, ਉਹਨੂੰ ਨਾ ਬਹੁਤ ਤਕਲੀਫ ਹੁੰਦੀ ਆ। ਫਿਰ ਜਿੰਨੀ ਤਕਲੀਫ ਉਹਨੂੰ ਹੁੰਦੀ ਆ ਉਨੀ ਤੈਨੂੰ ਹੁੰਦੀ ਆ, ਤੇਰਾ ਪੇਟ ਦੁਖਦਾ। ਮੈਂ ਕਿਹਾ ਤੇਰਾ ਸਿਰ ਵੀ ਦੁਖ ਸਕਦਾ ਕਦੇ ਜੇ ਤੂੰ ਇੱਦਾਂ ਕਰੇਂਗਾ। ਬੜੇ ਧਿਆਨ ਨਾਲ ਉਹਨੇ ਮੇਰੀ ਗੱਲ ਸੁਣੀ ਤੇ ਸਿਆਣਿਆਂ ਵਾਂਗ ਨਾ ਮੈਨੂੰ ਕਹਿੰਦਾ ਮੰਮਾ ਹੁਣ ਮੈਂ ਨਹੀਂ ਖਾਊਂਗਾ ਮੈਗੀ। ਤੇ ਮੈਨੂੰ ਲੱਗਿਆ ਵੀ ਇਹ ਬੱਚੇ ਦਾ ਇਸ ਟਾਈਮ ਲਈ ਥੋੜ੍ਹਾ ਜਿਹਾ ਹੈਗਾ ਵੀ ਫਿਰ ਇਹਨੇ ਬਦਲ ਜਾਣਾ। ਤੇ ਮੈਂ ਨਾ ਉਹਨੂੰ, ਤੁਸੀਂ ਸੱਚ ਜਾਣਿਓ, ਮੇਰੇ ਮੈਂ ਮੈਂ ਨੋਟ ਕੀਤੀ ਸਪੈਸ਼ਲ, ਮੈਂ ਆਫਰ ਵੀ ਕੀਤੀ ਉਹਨੂੰ ਮੈਗੀ। ਤੇ ਜਦੋਂ ਮੈਂ ਕਹਿ ਦਿਆ ਕਰਾਂ ਵੀ ਆ ਜਾ ਹੁਣ ਤੈਨੂੰ ਮੈਗੀ ਬਣਾ ਦਾਂ, ਭੁੱਖ ਲੱਗੀ ਆ, ਉਹਨੇ ਕਹਿਣਾ ਨਾ ਮੰਮਾ ਮੈਦਾ, ਐਂ ਕਹਿ ਕੇ ਮੇਰੇ ਵੱਲ ਦੇਖਦਾ। ਮਤਲਬ ਇਹ ਸੀਗਾ ਕਿ ਮੈਂ ਉਹਨੂੰ ਇਸ ਤਰੀਕੇ ਨਾਲ ਉਹਨੂੰ ਸਮਝਾਇਆ ਤੇ ਸੱਚੀ ਉਹਦੀ ਮੈਗੀ ਖਾਣ ਦੀ ਆਦਤ ਛੁੱਟ ਗਈ। ਚਲੋ ਵੱਡੇ ਹੋ ਕੇ ਹੁਣ ਹੋਰ ਹੁਣ ਤਾਂ ਸਮਝ ਆ ਜਾਂਦੀ ਹੈ ਵੀ ਕਿਹੜੀ ਚੀਜ਼ ਦਾ ਫਾਇਦਾ, ਕਿਹੜੀ ਚੀਜ਼ ਕਿੰਨੀ ਕਦੋਂ ਖਾਣੀ ਆ, ਕਿਵੇਂ ਉਹਨੂੰ ਹੈ ਨਾ ਆਪਾਂ ਕਰਨਾ, ਜੇ ਖਾ ਵੀ ਲਈ ਤਾਂ ਉਹਨੂੰ ਕਿਵੇਂ ਬੈਲੈਂਸ ਕਰਨਾ। ਚਲੋ ਉਹ ਵੱਖਰੇ ਇਸ਼ੂ ਆ। ਪਰ ਇਹ ਸੀਗਾ ਕਿ ਮਾਵਾਂ ਆਪਦੇ ਇਰਦ ਗਿਰਦ ਰਹਿਣ ਵਾਲੇ ਬੱਚਿਆਂ ਨੂੰ ਜਿਹੜੇ ਤਰੀਕੇ ਵੀ ਉਹ ਸਮਝ ਸਕਦੇ ਆ ਜਾਂ ਜਿਹੜਾ ਵੀ ਤੁਹਾਡੇ ਕੋਲ ਤਰੀਕਾ, ਬੱਚਿਆਂ ਨੂੰ ਬੱਚਿਆਂ ਦੀ ਭਾਸ਼ਾ 'ਚ ਸਮਝਾਓ। ਉਹਨਾਂ ਨੂੰ ਆਪਦੇ ਕੋਲ ਬਿਠਾ ਕੇ ਉਹਨਾਂ ਨੂੰ ਪਹਿਲਾਂ ਤਾਂ ਦੇਖੋ ਕਰ ਕੀ ਰਹੇ ਨੇ। ਜੇ ਜ਼ਿੱਦੀ ਨੇ ਜਾਂ ਖਾਣ ਪੀਣ ਦੀਆਂ ਆਦਤਾਂ ਖਰਾਬ ਨੇ ਤਾਂ ਉਹਨਾਂ 'ਤੇ ਸਾਰਾ ਧਿਆਨ ਤੁਸੀਂ ਲਾਉਣਾ, ਕਿਸੇ ਹੋਰ ਨੇ ਨਹੀਂ ਲਾਉਣਾ। ਹੋਰਾਂ ਨੇ ਤਾਂ ਸਿਰਫ ਦੇਖਣਾ ਵੀ ਇਹਦੇ ਬੱਚੇ ਨੂੰ ਤਾਂ ਆਹੀ ਕਰਨ ਦੀ ਆਦਤ ਆ, ਇਹਦਾ ਬੱਚਾ ਤਾਂ ਕਹਿਣਾ ਹੀ 'ਚ ਹੀ ਨਹੀਂ ਹੈਗਾ, ਇਹਦਾ ਬੱਚਾ ਇਹਦੀ ਕੋਈ ਗੱਲ ਨਹੀਂ ਮੰਨਦਾ।
ਪਰ ਇਹ ਜਦੋਂ ਤੁਸੀਂ ਸੁਣਦੇ ਹੋ, ਤੁਹਾਨੂੰ ਮੈਨੂੰ ਪਤਾ ਕਿਉਂਕਿ ਮੈਂ ਮਾਂ, ਮੈਨੂੰ ਵੀ ਤਕਲੀਫ ਹੁੰਦੀ ਹੈ ਜਦੋਂ ਮੈਨੂੰ ਕੋਈ ਮੇਰੇ ਬੱਚੇ ਬਾਰੇ ਗੱਲ ਕਵੇ, ਤਾਂ ਮੇਰਾ ਫਿਰ ਇਹ ਹੁੰਦਾ ਕਿ ਉਸ ਤਕਲੀਫ ਨੂੰ ਮੈਂ ਕਨਵਰਟ ਕਰ ਲੈਂਦੀ ਹਾਂ ਉਹਦੇ ਸੋਲਿਊਸ਼ਨ ਵੱਲ। ਅਤੇ ਅਸੀਂ ਸਾਰੀਆਂ ਮਾਵਾਂ ਹੀ ਇੱਦਾਂ ਕਰ ਸਕਦੇ ਹਾਂ। ਤੁਸੀਂ ਕਰਕੇ ਦੇਖਿਓ। ਇਹ ਤਾਂ ਇੱਕ ਚਲੋ ਖਾਣ ਪੀਣ ਦੀ ਆਦਤ ਨੂੰ ਸੀ, ਕੋਈ ਵੀ ਆਦਤ ਤੁਸੀਂ ਛਡਾਉਣੀ ਆ ਤਾਂ ਉਹਦੇ ਉਹਦੇ ਨੈਗੇਟਿਵ ਪੱਖ ਕਿਸੇ ਵੀ ਤਰੀਕੇ ਬੱਚੇ ਨੂੰ ਸਮਝਾਉਣੇ ਆ, ਦੱਸਣਾ ਕਿ ਆਹ ਨੁਕਸਾਨ ਹੈ, ਇੱਦਾਂ ਹੁੰਦਾ। ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਬੱਚਾ, ਕਿਉਂਕਿ ਬੱਚੇ ਧਿਆਨ ਹੀ ਮੰਗਦੇ ਹੁੰਦੇ ਆ, ਬੱਚੇ ਹੋਣ ਬਜ਼ੁਰਗ ਹੋਣ, ਉਹ ਤੁਹਾਡਾ ਧਿਆਨ ਮੰਗਦੇ ਆ। ਤੁਸੀਂ ਉਹਨੂੰ ਸੁਣਦੇ ਹੋ, ਉਹਨੂੰ ਨੋਟ ਕਰਦੇ ਹੋ, ਫਿਰ ਉਸੇ ਤਰ੍ਹਾਂ ਦਾ ਉਹਨਾਂ ਨੂੰ ਟਰੀਟਮੈਂਟ ਦਿੰਦੇ ਹੋ, ਤਾਂ ਸਾਰਾ ਕੁਛ ਉਸੇ ਤਰ੍ਹਾਂ ਦਾ ਹੋ ਜਾਂਦਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ, ਜਿਸ ਤਰ੍ਹਾਂ ਦਾ ਆਪਾਂ ਚਾਹੁੰਦੇ ਹਾਂ। ਚਲੋ ਇਹ ਵੱਖਰੀ ਗੱਲ ਹੈ ਵੀ ਆਪਾਂ ਤਾਂ ਕਈ ਵਾਰ ਕੁਛ ਇਹ ਵੀ ਚਾਹ ਲੈਂਦੇ ਹਾਂ ਕਿ ਸਾਡਾ ਬੱਚਾ ਓਵਰ ਸਮਾਰਟ ਹੋਵੇ, ਸਾਡਾ ਬੱਚਾ ਆਹ ਹੋਵੇ। ਤੁਹਾਡਾ ਬੱਚਾ ਜਿਸ ਤਰ੍ਹਾਂ ਦਾ ਵੀ ਹੈਗਾ, ਉਹਨੂੰ ਤੁਸੀਂ ਓਬਜ਼ਰਵ ਕਰਨਾ ਅਤੇ ਉਹਨੂੰ ਉਹ ਗਾਈਡਲਾਈਨਸ ਦੇਣੀਆਂ ਨੇ, ਉਹਦੇ ਮੁਤਾਬਕ ਉਹ ਹੱਲ ਕੱਢਣੇ ਨੇ। ਫਿਰ ਤੁਹਾਡਾ ਬੱਚਾ ਜੋ ਵੀ ਆ ਉਹ ਨਿਖਰ ਕੇ ਸਾਹਮਣੇ ਆਊਗਾ। ਫਿਰ ਉੱਥੇ ਤੁਹਾਡੀਆਂ ਦਿੱਤੀਆਂ ਉਹਨੂੰ ਸਮਝਦਾਰੀਆਂ, ਤੁਹਾਡੀ ਉਹਨੂੰ ਉਹਦੀ ਕੀਤੀ ਪਰਵਰਿਸ਼ ਉਹ ਸਾਹਮਣੇ ਆਊਗੀ। ਇੱਕ ਹੋਰ ਆਪਾਂ ਨੂੰ ਗੱਲ 'ਤੇ ਤਕਲੀਫ ਬਹੁਤ ਹੁੰਦੀ ਹੁੰਦੀ ਆ ਮਾਵਾਂ ਨੂੰ, ਜਦੋਂ ਕੋਈ ਕਹਿ ਦਿੰਦਾ ਵੀ ਇਹਦੀ, ਜਿਵੇਂ ਆਪਾਂ ਪਾਕਿਸਤਾਨੀ ਮੈਂ ਡਰਾਮੇ ਦੇਖਦੀ ਹਾਂ, ਉਹ ਲਫ਼ਜ਼ ਵਰਤਦੇ ਹੁੰਦੇ ਆ ਤਰਬੀਅਤ, ਵੀ ਤੁਸੀਂ ਇਹਦੀ ਤਰਬੀਅਤ ਕਿਸ ਤਰ੍ਹਾਂ ਦੀ ਕੀਤੀ ਆ, ਜਾਂ ਅੱਛੀ ਨਹੀਂ ਹੋਈ, ਜਾਂ ਇਹਦੀ ਤਰਬੀਅਤ ਹੀ ਇਹੋ ਜਿਹੀ ਸੀ, ਬੱਚੇ ਨੇ ਐਵੇਂ ਕਰਨਾ ਹੀ ਸੀ। ਉਹ ਚੀਜ਼ਾਂ ਸਾਨੂੰ ਸੱਚੀ ਤਕਲੀਫ ਦਿੰਦੀਆਂ ਅਤੇ ਸਾਡੇ ਕੋਲ ਵਕਤ ਰਹਿੰਦਿਆਂ ਉਹਦੇ ਹੱਲ ਹੈਗੇ ਨੇ। ਅਸੀਂ ਇੱਧਰ ਉੱਧਰ ਸਮਾਂ ਬਿਤਾਉਣ ਦੀ ਬਜਾਏ ਆਪਣੇ ਘਰ ਨੂੰ, ਆਪਣੇ ਆਲੇ ਦੁਆਲੇ ਨੂੰ, ਖਾਸ ਕਰ ਆਪਣੇ ਬੱਚਿਆਂ ਨੂੰ, ਆਪਣੇ ਜੰਮੇ ਹੋਇਆਂ ਨੂੰ, ਆਪਣੀ ਔਲਾਦ ਨੂੰ ਇਸ ਤਰ੍ਹਾਂ ਬਣਾਈਏ, ਇਸ ਤਰ੍ਹਾਂ ਉਹਨਾਂ ਨੂੰ ਮਾੜੀਆਂ ਚੀਜ਼ਾਂ ਤੋਂ ਅਵੇਅਰ ਕਰੀਏ, ਦੂਰ ਰੱਖੀਏ ਕਿ ਉਹਨਾਂ ਨੂੰ ਜ਼ਿੰਦਗੀ ਭਰ ਉਹ ਚੀਜ਼ਾਂ ਯਾਦ ਰਹਿਣ, ਜ਼ਿੰਦਗੀ ਭਰ ਉਹਨਾਂ ਦੇ ਕੰਮ ਆਉਣ। ਅਤੇ ਇਹ ਸਿਲਸਿਲਾ ਫਿਰ ਐਂ ਚੱਲਦਾ, ਕਿਉਂਕਿ ਅਸੀਂ ਪਿਛਲੀਆਂ ਗੱਲਾਂ ਜੋ ਸੁਣੀਆਂ ਚੰਗੀਆਂ ਆਪਣਿਆਂ ਤੋਂ, ਅਸੀਂ ਅੱਗੇ ਉਹਨਾਂ ਨੂੰ ਦੱਸਿਆ, ਅੱਜ ਵੀ ਦੱਸਦੇ ਹਾਂ। ਹੁਣ ਬੱਚੇ ਵੱਡੇ ਹੋ ਗਏ ਨੇ, ਪਰ ਉਹਨਾਂ ਦੀਆਂ ਉਹਨਾਂ ਦੇ ਜਿਹੜੀਆਂ ਗੱਲਾਂ ਦਾ ਸਾਡੇ ਵੀ ਵਿਸ਼ੇ ਬਦਲ ਗਏ ਨੇ। ਉਹਨਾਂ ਨੂੰ ਹੁਣ ਅਸੀਂ ਉਸ ਤਰ੍ਹਾਂ ਦਾ ਜਦੋਂ ਕਦੀ ਗੱਲ ਕਰਦੇ ਆ ਅਤੇ ਉਸ ਤਰ੍ਹਾਂ ਦੀ ਗੱਲ ਉਹਨਾਂ ਨੂੰ ਦੱਸੀ ਦੀ ਆ ਅਤੇ ਸਮਝ ਆ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਫਲਾਨੇ ਟਾਈਮ 'ਤੇ ਇਸ ਮੁਸੀਬਤ 'ਚੋਂ ਸਾਡੀ ਮਾਂ ਨੇ ਜਾਂ ਸਾਡੇ ਬਾਪ ਨੇ ਸਾਨੂੰ ਕੱਢਿਆ ਸੀ। ਅਤੇ ਇਹ ਬਹੁਤ ਸੋਹਣਾ ਤਰੀਕਾ ਤੁਸੀਂ ਅਜ਼ਮਾ ਕੇ ਦੇਖਿਓ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਿਤਾਬਾਂ ਮਿਲਦੀਆਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮ ਸੁਣਨ ਨੂੰ ਮਿਲਦੇ ਨੇ, ਜਿੱਥੇ ਆਪਣੀਆਂ ਅਸੀਂ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਆਪਦੇ ਲਈ ਪਹਿਲਾਂ ਆਪ ਉਹਦੀ ਸਟੱਡੀ ਕਰੀਏ, ਫਿਰ ਅੱਗੇ ਬੱਚਿਆਂ 'ਤੇ ਅਪਲਾਈ ਕਰੀਏ, ਅਤੇ ਇਹਦੇ ਬਹੁਤ ਸੋਹਣੇ ਰਿਜ਼ਲਟ ਨਿਕਲਦੇ ਆ। ਕਿਸੇ ਦਿਨ ਫੇਰ ਮੈਂ ਇਸੇ ਤਰ੍ਹਾਂ ਦੀ ਕੋਈ ਹੋਰ ਛੋਟਾ ਜਿਹਾ ਇੰਸੀਡੈਂਟ ਤੁਹਾਡੇ ਨਾਲ ਸਾਂਝਾ ਕਰੂੰਗੀ ਕਿ ਬੱਚੇ ਸਾਨੂੰ ਕਿਸ ਤਰ੍ਹਾਂ ਫੋਲੋ ਕਰਦੇ ਆ, ਜੋ ਅਸੀਂ ਦੇਖ ਕਰਦੇ ਆ ਨਾ।
ਕਦੀ ਇਕੱਲਾ ਲੈਕਚਰ ਵੀ ਕੰਮ ਨਹੀਂ ਆਉਂਦਾ ਹੁੰਦਾ, ਬੱਚੇ ਨੇ ਸਾਨੂੰ ਦੇਖ ਕੇ ਵੀ ਬਹੁਤ ਕੁਝ ਸਿੱਖਣਾ ਹੁੰਦਾ। ਅਤੇ ਉਹ ਇੱਕ ਬਹੁਤ ਸੋਹਣੀ ਗੱਲ ਹੈ, ਮੈਂ ਤੁਹਾਡੇ ਨਾਲ ਕਿਸੇ ਦਿਨ ਫੇਰ ਸਾਂਝੀ ਕਰੂੰਗੀ। ਅਤੇ ਅੱਜ ਫਿਰ ਆਪਾਂ ਦੇਖੀਏ ਵੀ ਆਪਾਂ ਆਪਦੇ ਬੱਚਿਆਂ ਦੀਆਂ ਜਿਹੜੀਆਂ ਖਾਣ ਪੀਣ ਦੀਆਂ ਮਾੜੀਆਂ ਆਦਤਾਂ ਕਿਵੇਂ ਛੁਡਵਾ ਸਕਦੇ ਹੋ। ਮੈਨੂੰ ਦੱਸਿਓ ਜੇ ਕਿਸੇ ਮਦਰ ਨੂੰ ਨੇ ਇਸ ਤਰ੍ਹਾਂ ਕੀਤਾ ਅਤੇ ਲੱਗਿਆ ਕਿ ਹਾਂ ਫਰਕ ਪੈਂਦਾ, ਤਾਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਅਤੇ ਇਹਦੇ ਨਾਲ ਫਿਰ ਹੋਰ ਬੜੇ ਲੋਕਾਂ ਨੂੰ ਵੀ ਇਹਦਾ ਫਾਇਦਾ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ।